ਮਾਈਨਰ ਕੁੜੀ ਦੇ ਨਾਲ ਜਿਹੜਾ ਹੈ ਸਰਪੰਚ ਜਿਹੜਾ ਕੰਦੋਲੇ ਪਿੰਡ ਦਾ ਸੀਗਾ, ਉਹਨੇ ਰੇਪ ਕੀਤਾ ਸੀ। ਸਰਪੰਚ ਹੈਗਾ ਹਰਵਿੰਦਰ ਸਿੰਘ, ਉਹ ਕਾਫੀ ਸਮੇਂ ਤੋਂ ਭਗੌੜਾ ਸੀਗਾ। ਸਾਰੀ ਪਬਲਿਕ ਨੂੰ ਆਪਾਂ ਬੇਨਤੀ ਕੀਤੀ ਸੀਗੀ ਕਿ ਜੋ ਵੀ ਬੰਦਾ ਇਹਦੇ ਰਿਗਾਰਡਿੰਗ ਸਾਨੂੰ ਇਨਫੋਰਮੇਸ਼ਨ ਦਊਗਾ, ਉਹਨੂੰ 1 ਲੱਖ ਰੁਪਏ ਦਾ ਇਨਾਮ ਦਿੱਤਾ ਜਾਊਗਾ। ਜਿੰਨੇ ਵੀ ਇਹਨਾਂ ਦੇ ਰਿਲੇਟਿਵਸ ਹੈਗੇ ਨੇ ਜਾਂ ਠਹਿਰਾਂ ਹੈਗੀਆਂ ਨੇ, ਉੱਥੇ ਰੇਡਸ ਕੀਤੀਆਂ ਜਾ ਰਹੀਆਂ ਸੀ ਲਗਾਤਾਰ। ਉਹਦੇ ਤਹਿਤ ਅੱਜ ਇਹ ਸਾਡੇ ਕੋਲ ਡੂਮਸ਼ੇੜੀ ਦੇ ਕੋਲ ਪੇਸ਼ ਹੋਇਆ ਹੈਗਾ। ਨਹੀਂ, ਇਹ ਸਰੈਂਡਰ ਕੀਤਾ ਹੈਗਾ ਨੇ, ਇਹ ਪੇਸ਼ ਹੋਇਆ ਸਾਡੀ ਪੁਲਿਸ ਕੋਲ। ਸਾਡਾ ਉੱਥੇ ਡੂਮਸ਼ੇੜੀ ਨਾਕਾ ਸੀਗਾ, ਜਿੱਥੇ ਆਪ ਆ ਕਰਕੇ ਇਹਦੇ ਰਿਲੇਟਿਵਸ ਨੇ ਇਹਨੂੰ ਲਿਆ ਕਰਕੇ ਪੇਸ਼ ਕੀਤਾ ਹੈਗਾ।
ਰੂਪਨਗਰ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਦੱਸ ਦਈਏ ਕਿ ਨਾਬਾਲਗ ਧੀ ਦੇ ਨਾਲ ਕੁਕਰਮ ਕਰਨ ਵਾਲੇ ਗਾਇਬ ਹੋਏ ਸਰਪੰਚ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਦੱਸਿਆ ਜਾ ਰਿਹਾ ਕਿ ਕਾਫੀ ਜ਼ਿਆਦਾ ਪੁਲਿਸ ਦੇ ਵੱਲੋਂ ਪ੍ਰੈਸ਼ਰ ਬਣਾਇਆ ਜਾ ਰਿਹਾ ਸੀ ਉਸਦੇ ਰਿਸ਼ਤੇਦਾਰਾਂ ਦੇ ਉੱਤੇ, ਜਿਸ ਤੋਂ ਬਾਅਦ ਸਰਪੰਚ ਦੇ ਵੱਲੋਂ ਖੁਦ ਪੁਲਿਸ ਨੂੰ ਸਰੈਂਡਰ ਕਰ ਦਿੱਤਾ ਗਿਆ। ਦੱਸ ਦਈਏ ਕਿ ਪਿੰਡ ਕੰਧੋਲਾ ਦਾ ਸਰਪੰਚ ਹਰਵਿੰਦਰ ਸਿੰਘ ਪਿਛਲੇ ਕਾਫੀ ਦਿਨਾਂ ਤੋਂ ਫਰਾਰ ਚੱਲ ਰਿਹਾ ਸੀ। ਪੁਲਿਸ ਦੇ ਵੱਲੋਂ ਉਸ ਨੂੰ ਲੱਭਣ ਦੇ ਲਈ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਸੀ। SSP ਨੇ ਦੱਸਿਆ ਕਿ ਮੁਲਜ਼ਮ ਸਰਪੰਚ ਤੇ ਪੀੜਤ ਕੁੜੀ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਤੋਂ ਬਾਅਦ ਮੁਲਜ਼ਮ ਦੀ ਭਾਲ ਦੇ ਲਈ ਵੱਖ-ਵੱਖ ਟੀਮਾਂ ਬਣਾ ਕੇ ਛਾਪੇਮਾਰੀ ਕੀਤੀ ਜਾ ਰਹੀ ਸੀ ਤੇ ਅੱਜ ਉਸ ਸਰਪੰਚ ਨੂੰ ਗ੍ਰਿਫਤਾਰ ਕਰ ਲਿਆ ਹੈ।
ਇੱਕ ਮਿੰਟ ਸਰ, ਇੱਕ ਮਿੰਟ।
SSP ਨੇ ਦੱਸਿਆ ਕਿ ਮੁਲਜ਼ਮ ਸਰਪੰਚ ਨੂੰ ਉਸਦੀ ਭੂਆ ਦੇ ਕੈਨੇਡਾ ਤੋਂ ਆਏ ਮੁੰਡੇ ਨੇ ਆਪਣੇ ਕਿਸੇ ਰਿਸ਼ਤੇਦਾਰ ਦੇ ਘਰ ਦੇ ਵਿੱਚ ਲੁਕੋ ਕੇ ਰੱਖਿਆ ਹੋਇਆ ਸੀ। ਉਸ ਨੂੰ ਵੀ ਮੁਕੱਦਮੇ ਦੇ ਵਿੱਚ ਨਾਮਜ਼ਦ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਕਿ ਮੁਲਜ਼ਮ ਸਰਪੰਚ ਵੀ ਬਾਹਰ ਭੱਜਣ ਦੀ ਫਿਰਾਕ ਦੇ ਵਿੱਚ ਸੀ, ਜਿਸ ਦੀ LOC ਜਾਰੀ ਕਰਵਾਈ ਗਈ ਸੀ ਤੇ ਮੁਲਜ਼ਮ ਦੀ ਜਾਣਕਾਰੀ ਦੇਣ ਵਾਲੇ ਵਿਅਕਤੀ ਲਈ 1 ਲੱਖ ਰੁਪਏ ਇਨਾਮ ਦੇਣ ਦਾ ਐਲਾਨ ਵੀ ਕੀਤਾ ਗਿਆ ਸੀ। ਤਫਤੀਸ਼ ਲਈ ਮੁਲਜ਼ਮ ਦੀ ਪਤਨੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ ਤੇ ਫਿਲਹਾਲ ਹੁਣ ਮੁਲਜ਼ਮ ਸਰਪੰਚ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਨਿਊਜ਼ ਵਿੱਚ ਕਾਫੀ ਜ਼ਿਆਦਾ ਹਾਈਲਾਈਟਡ ਸੀਗਾ ਇੱਕ ਜਿਹੜਾ ਕੰਦੋਲੇ ਪਿੰਡ ਵਾਲਾ ਇਨਸੀਡੈਂਟ ਸੀਗਾ, ਜਿਹਦੇ ਵਿੱਚ ਇੱਕ ਮਾਈਨਰ ਕੁੜੀ ਦੇ ਨਾਲ ਜਿਹੜਾ ਹੈ ਸਰਪੰਚ ਜਿਹੜਾ ਕੰਦੋਲੇ ਪਿੰਡ ਦਾ ਸੀਗਾ, ਉਹਨੇ ਰੇਪ ਕੀਤਾ ਸੀ, ਜਿਹਦੇ ਤਹਿਤ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਹੋਇਆਂ 16 ਫਰਵਰੀ ਨੂੰ ਇੱਕ ਪਰਚਾ ਦਰਜ ਕੀਤਾ ਗਿਆ ਸੀਗਾ 64, 61 ਜਿਹੜੀ ਆਪਣੀ ਭਾਰਤੀ ਨਿਆਂ ਸੰਹਿਤਾ ਔਰ ਪੋਕਸੋ ਐਕਟ ਤੇ SC ST act ਦੇ ਤਹਿਤ, ਜਿਹਦੇ 'ਚ ਇੱਕ ਦੋ ਦੋਸ਼ੀ ਸੀਗੇ, ਸਰਪੰਚ ਹਰਵਿੰਦਰ ਸਿੰਘ ਤੇ ਦੂਜਾ ਸੀਗਾ ਮਨਦੀਪ ਸਿੰਘ, ਜਿਹੜਾ ਇਹਦੇ ਨਾਲ ਸੀਗਾ, ਜਿਹਨੇ ਇਹਨੂੰ ਕੁੜੀ ਨੂੰ ਲਿਜਾ ਕਰਕੇ ਉੱਥੇ ਹੋਟਲ ਵਿੱਚ ਛੱਡਿਆ ਸੀਗਾ।
ਦੋਸ਼ੀ ਮਨਦੀਪ ਸਿੰਘ ਨੂੰ ਤਾਂ ਮੌਕੇ 'ਤੇ ਗ੍ਰਿਫਤਾਰ ਕਰ ਲਿਆ ਗਿਆ ਸੀ ਉਸੇ ਦਿਨ, ਬਟ ਜਿਹੜਾ ਸਰਪੰਚ ਹੈਗਾ ਹਰਵਿੰਦਰ ਸਿੰਘ, ਉਹ ਕਾਫੀ ਸਮੇਂ ਤੋਂ ਭਗੌੜਾ ਸੀਗਾ, ਜਿਹਦੇ ਰਿਗਾਰਡਿੰਗ ਸਾਡੀ ਪੁਲਿਸ ਵੱਲੋਂ ਲਗਾਤਾਰ ਜਿਹੜੇ ਹੈ ਰੇਡਾਂ ਕੀਤੀਆਂ ਜਾ ਰਹੀਆਂ ਸੀਗੀਆਂ, ਤਫਤੀਸ਼ ਕੀਤੀ ਜਾ ਰਹੀ ਸੀਗੀ ਔਰ ਤਫਤੀਸ਼ ਦੌਰਾਨ ਜਿਹੜਾ ਹੈਗਾ ਇਹਨੂੰ ਫੜਨ ਵਾਸਤੇ ਕਾਫੀ ਥਾਵਾਂ 'ਤੇ ਆਪਾਂ ਰੇਡ ਕੀਤੀਆਂ। ਇੱਕ ਜਿਹੜਾ ਇਹਦਾ ਮੈਨੇਜਰ ਸੀਗਾ, ਉਸ ਮੈਨੇਜਰ ਨਛੱਤਰ ਸਿੰਘ ਨੂੰ ਜਿਹੜਾ ਹੈਗਾ ਪੁਲਿਸ ਨੇ ਗ੍ਰਿਫਤਾਰ ਕੀਤਾ, ਕਿਉਂਕਿ ਉਹਨੇ ਇਹਨੂੰ ਇੱਕ ਸਿਮ ਲੈ ਕਰਕੇ ਦਿੱਤਾ ਸੀਗਾ, ਅੱਗੇ ਠਹਿਰ ਕਰਵਾਈ ਸੀ, ਜਿਹਦੇ ਰਿਗਾਰਡਿੰਗ ਇੱਕ ਵੱਖਰਾ ਪਰਚਾ ਜਿਹੜਾ ਹੈ ਪੁਲਿਸ ਵੱਲੋਂ ਮੁਕੱਦਮਾ ਨੰਬਰ 23 1 ਮਾਰਚ ਨੂੰ ਦਰਜ ਕੀਤਾ ਗਿਆ ਸੀਗਾ 249 BNS ਦੇ ਤਹਿਤ ਔਰ ਉਹਨੂੰ ਗ੍ਰਿਫਤਾਰ ਕੀਤਾ ਗਿਆ ਸੀ। ਗ੍ਰਿਫਤਾਰੀ ਤੋਂ ਬਾਅਦ ਜਦੋਂ ਪਤਾ ਲੱਗਾ ਕਿ ਇਹਦੀ ਠਹਿਰ ਜਿਹੜੀ ਹੈਗੀ ਹੈ ਮੁੱਲਾਂਪੁਰ ਸਾਈਡ ਦਾਖੇ ਸੀਗੀ, ਉੱਥੇ ਜਾ ਕਰਕੇ ਪੁਲਿਸ ਨੇ ਰੇਡ ਕੀਤੀ ਤੇ ਉੱਥੋਂ ਜਿਹੜਾ ਹੈਗਾ ਪੁਲਿਸ ਨੂੰ ਚਕਮਾ ਦੇ ਕਰਕੇ ਫਰਾਰ ਹੋਣ ਵਿੱਚ ਕਾਮਯਾਬ ਹੋਇਆ। ਔਰ ਪੁਲਿਸ ਵੱਲੋਂ ਹੋਰ ਤਫਤੀਸ਼ ਵਿੱਚ ਜਿਹੜਾ ਹੈਗਾ, ਜਿਹੜਾ ਉੱਥੋਂ ਦਾ ਇੱਕ ਐਕਸ ਸਰਪੰਚ ਸੀਗਾ ਅਮਨਦੀਪ ਸਿੰਘ ਅਮਨਾ, ਉਹਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦਾ ਵੀ ਜਿਹੜਾ ਠਹਿਰ ਦੇਣ ਵਿੱਚ ਜਿਹੜਾ ਰੋਲ ਸੀਗਾ, ਉਹਨੂੰ ਉਹਦੇ 'ਚ ਗ੍ਰਿਫਤਾਰੀ ਪਾਈ ਗਈ। ਔਰ ਜਦੋਂ ਉਹਦੀ ਪੁੱਛਗਿੱਛ ਫਰਦਰ ਕੀਤੀ ਆਪਾਂ ਤੇ ਸਾਨੂੰ ਪਤਾ ਲੱਗਾ ਕਿ ਇਹਦਾ ਇੱਕ ਕਜ਼ਨ ਹੈਗਾ ਜਿਹੜਾ ਕਿ ਆਈਸਲੈਂਡ ਦਾ ਸਿਟੀਜ਼ਨ ਹੈਗਾ, ਉਹ ਇਹਨੂੰ ਪਨਾਹ ਦੇਣ ਵਿੱਚ ਜਿਹੜਾ ਸੀਗਾ ਨਾਲ ਸੀਗਾ। ਉਹਦੀ ਆਪਾਂ LOC ਖੁਲਵਾਈ, ਜਿਹੜਾ ਕਿ ਮੁੰਬਈ ਏਅਰਪੋਰਟ 'ਤੇ ਡਿਟੇਨ ਕੀਤਾ ਗਿਆ। ਉਹ ਤੋਂ ਵੀ ਆਪਾਂ ਫਰਦਰ ਇਨਵੈਸਟੀਗੇਸ਼ਨ ਕੀਤੀ, ਪੁੱਛਗਿੱਛ ਕੀਤੀ। ਤਫਤੀਸ਼ ਦੌਰਾਨ ਜਿਹੜੀ ਇਹਦੀ ਵਾਈਫ ਹੈਗੀ ਹੈ ਮਨਪ੍ਰੀਤ ਕੌਰ, ਉਹਨੂੰ ਵੀ ਪੁਲਿਸ ਨੇ ਗ੍ਰਿਫਤਾਰ ਕੀਤਾ। ਕਿਉਂਕਿ ਇਹਦਾ ਕੋਈ ਸਾਨੂੰ ਕਲੂ ਨਹੀਂ ਮਿਲ ਰਿਹਾ ਸੀਗਾ ਤੇ ਇਹਦੇ ਵਾਸਤੇ ਆਪਾਂ ਪ੍ਰੈਸ ਨੋਟ ਜਾਰੀ ਕਰਕੇ ਤੁਹਾਡੇ ਰਾਹੀਂ ਸਾਰੀ ਪਬਲਿਕ ਨੂੰ ਆਪਾਂ ਬੇਨਤੀ ਕੀਤੀ ਸੀਗੀ ਕਿ ਜੋ ਵੀ ਬੰਦਾ ਇਹਦੇ ਰਿਗਾਰਡਿੰਗ ਸਾਨੂੰ ਇਨਫੋਰਮੇਸ਼ਨ ਦਊਗਾ, ਉਹਨੂੰ 1 ਲੱਖ ਰੁਪਏ ਦਾ ਇਨਾਮ ਦਿੱਤਾ ਜਾਊਗਾ। ਅੱਜ ਸਾਡੀ ਪੁਲਿਸ ਨੂੰ ਕਾਫੀ ਵੱਡੀ ਸਫਲਤਾ ਹਾਸਿਲ ਹੋਈ, ਜਦੋਂ ਜਿਹੜਾ ਪੁਲਿਸ ਵੱਲੋਂ ਪ੍ਰੈਸ਼ਰ ਮੇਨਟੇਨ ਕੀਤਾ ਗਿਆ ਸੀਗਾ, ਜਿੰਨੇ ਵੀ ਇਹਨਾਂ ਦੇ ਰਿਲੇਟਿਵਸ ਹੈਗੇ ਨੇ ਜਾਂ ਠਹਿਰਾਂ ਹੈਗੀਆਂ ਨੇ, ਉੱਥੇ ਰੇਡਸ ਕੀਤੀਆਂ ਜਾ ਰਹੀਆਂ ਸੀ ਲਗਾਤਾਰ। ਉਹਦੇ ਤਹਿਤ ਅੱਜ ਇਹ ਸਾਡੇ ਕੋਲ ਡੂਮਸ਼ੇੜੀ ਦੇ ਕੋਲ ਪੇਸ਼ ਹੋਇਆ ਹੈਗਾ ਔਰ ਇਹਦੀ ਗ੍ਰਿਫਤਾਰੀ ਜਿਹੜੀ ਹੈਗੀ ਪੁਲਿਸ ਨੇ ਪਾ ਲਈ ਹੈਗੀ। ਹੁਣ ਇਹਨੂੰ ਜੁਡੀਸ਼ੀਅਲ ਮੈਜਿਸਟ੍ਰੇਟ ਕੋਲ ਪੇਸ਼ ਕਰਾ ਕਰਕੇ ਆਪਾਂ ਇਹਦਾ ਰਿਮਾਂਡ ਲਵਾਂਗੇ ਤੇ ਪਤਾ ਕਰਾਂਗੇ ਕਿ ਤਫਤੀਸ਼ ਜਦੋਂ ਆਪਾਂ ਚੱਲ ਰਹੇ ਸੀ, ਪਰਚਾ ਹੋਣ ਤੋਂ ਬਾਅਦ ਇਹ ਕਿੱਥੇ ਕਿੱਥੇ ਠਹਿਰਿਆ, ਹੋਰ ਕਿਹਦੀ ਕਿਹਦੀ ਮਦਦ ਇਹਨੇ ਲਈ ਹੈ ਜਾਂ ਹੋਰ ਕਿਸੇ ਕ੍ਰਾਈਮ ਵਿੱਚ ਵੀ ਇਹਦਾ ਕੋਈ ਰੋਲ ਹੈ ਜਾਂ ਨਹੀਂ ਹੈ। ਸਾਰੀਆਂ ਗੱਲਾਂ ਆਪਾਂ ਇਹ ਤੋਂ ਪੁੱਛਗਿੱਛ ਕਰਕੇ ਕੱਢਾਂਗੇ।
ਸਰ, ਸਰੈਂਡਰ ਕੀਤਾ ਜਾਂ ਕਿਸੇ ਦੇ ਟਿਪ ਆਫ ਤੇ ਜਿਹੜਾ ਗ੍ਰਿਫਤਾਰ ਇਹਨਾਂ ਨੂੰ ਕੀਤਾ?
ਨਹੀਂ, ਇਹ ਸਰੈਂਡਰ ਕੀਤਾ ਹੈਗਾ ਨੇ। ਇਹ ਪੇਸ਼ ਹੋਇਆ ਸਾਡੀ ਪੁਲਿਸ ਕੋਲ। ਸਾਡਾ ਉੱਥੇ ਡੂਮਸ਼ੇੜੀ ਨਾਕਾ ਸੀਗਾ, ਜਿੱਥੇ ਆਪ ਆ ਕਰਕੇ ਇਹਦੇ ਰਿਲੇਟਿਵਸ ਨੇ ਇਹਨੂੰ ਲਿਆ ਕਰਕੇ ਪੇਸ਼ ਕੀਤਾ ਹੈਗਾ।
ਸਰ, ਅਦਾਲਤ
ਸਰ, ਕਿੰਨੀਆਂ ਟੀਮਾਂ ਲਗਾਈਆਂ ਸੀਗੀਆਂ ਤੇ ਕਿਸ ਤਰ੍ਹਾਂ ਗਏ?
ਬਿਲਕੁਲ, ਸਾਡੇ SHO ਸਾਹਿਬ ਦੀ ਪੰਜ ਟੀਮਾਂ ਲਗਾਤਾਰ ਕੰਮ ਕਰ ਰਹੀਆਂ ਸੀਗੀਆਂ। ਇਸ ਤੋਂ ਇਲਾਵਾ CIA staff ਦੀਆਂ ਆਲਮੋਸਟ ਚਾਰ ਟੀਮਾਂ ਲਗਾਤਾਰ ਕੰਮ ਕਰ ਰਹੀਆਂ ਸੀ, ਜਿਹਦੇ 'ਚ ਆਪਾਂ ਮੋਹਾਲੀ, ਮੁੱਲਾਂਪੁਰ, ਜਗਰਾਉਂ ਦੇ ਏਰੀਏ ਵਿੱਚ, ਆਪਣੇ ਏਰੀਏ ਵਿੱਚ, ਇੱਥੇ ਨੂਰਪੁਰ ਬੇਦੀ ਵੀ ਆਪਾਂ ਕੁਝ ਰੇਡਸ ਕੀਤੀਆਂ ਸੀਗੀਆਂ ਲਗਾਤਾਰ। ਈਵਨ ਆਪਾਂ ਆਊਟ ਆਫ ਸਟੇਟ ਵੀ ਜਾ ਕਰਕੇ ਆਏ ਹਾਂ ਔਰ ਜਦੋਂ ਸਾਨੂੰ ਪਤਾ ਲੱਗਾ ਕਿ ਇਹਦਾ ਭਰਾ ਜਿਹੜਾ ਕਜ਼ਨ ਹੈਗਾ ਉਹ ਭੱਜਣ ਦੀ ਕੋਸ਼ਿਸ਼ ਕਰ ਰਿਹਾ, ਉਹਦਾ ਮਿੰਟੋ ਮਿੰਟੀ ਆਪਾਂ LOC ਖੁਲਵਾ ਕਰਕੇ ਉਹਨੂੰ ਰਾਤ ਨੂੰ ਡਿਟੇਨ ਕਰਵਾਇਆ ਔਰ ਸਾਡੀ ਪੁਲਿਸ ਜਿਹੜੀ ਹੈਗੀ ਉਹ ਫਲਾਈਟ ਰਾਹੀਂ ਜਾ ਕਰਕੇ ਇਹਨੂੰ ਉੱਥੋਂ ਲੈ ਕਰਕੇ ਆਈ ਹੈਗੀ ਤੇ ਕਾਫੀ ਤਗੜੀ ਮਿਹਨਤ ਕੀਤੀ ਸਾਡੇ ਪੁਲਿਸ ਟੀਮ ਨੇ ਔਰ ਇਹਦੇ ਦੋਸ਼ੀ ਨੂੰ ਆਪਾਂ ਗ੍ਰਿਫਤਾਰ ਕੀਤਾ ਹੈਗਾ।
ਸਰ, ਅੱਜ ਤੁਸੀਂ ਅਦਾਲਤ 'ਚ ਪੇਸ਼ ਕਰਤਾ ਜੀ?
ਨਹੀਂ, ਹੁਣ ਇਹ ਗ੍ਰਿਫਤਾਰੀ ਇਹਦੀ ਪਾਈ ਹੈਗੀ ਹੈ। ਅਸੀਂ ਸਭ ਤੋਂ ਪਹਿਲਾਂ ਇਹ ਸੋਚਿਆ, ਕਿਉਂਕਿ ਕਾਫੀ ਜ਼ਿਆਦਾ ਰੋਸ ਪਬਲਿਕ ਵਿੱਚ ਸੀਗਾ ਇਸ ਚੀਜ਼ ਨੂੰ ਲੈ ਕਰਕੇ, ਤੇ ਤੁਹਾਡੇ ਰਾਹੀਂ ਆਪਾਂ ਸਾਰਿਆਂ ਨੂੰ ਇਨਫੋਰਮ ਕਰਨਾ ਚਾਹੁੰਦੇ ਸੀ ਕਿ ਪੁਲਿਸ ਲਗਾਤਾਰ ਮੁਸਤੈਦ ਹੈਗੀ ਹੈ ਔਰ ਜਿਹੜਾ ਵੀ ਕੋਈ ਅਗਰ ਮਾਸੂਮ ਹੈਗਾ, ਕੋਈ ਇਨੋਸੈਂਟ ਹੈਗਾ, ਜਿਹਦੇ ਨਾਲ ਇਹੋ ਜਿਹਾ ਕੁਝ ਵਿਕਟਿਮ ਬਣ ਜਾਂਦਾ ਹੈਗਾ, ਤਾਂ ਉਹਦੇ ਵਾਸਤੇ ਲਗਾਤਾਰ ਜਿਹੜੀ ਪੁਲਿਸ ਕੰਮ ਕਰ ਰਹੀ ਹੈਗੀ ਹੈ ਔਰ ਅੱਗੇ ਵੀ ਜਿਹੜਾ ਹੈਗਾ ਉਹਨੂੰ ਪੂਰੀ ਤਰੀਕੇ ਦੇ ਨਾਲ ਜਸਟਿਸ ਦਿਵਾਵਾਂਗੇ।
ਸਰ, ਇਸ ਤਹਿਕੀਕਾਤ ਕੋਈ ਮੁਸ਼ਕਲਾਂ ਪੇਸ਼ ਆਈਆਂ ਕੁਛ ਨੂੰ, ਜਿੱਦਾਂ ਕਿ ਕਿਸੇ ਨੇ ਰੁਕਾਵਟ ਪੇਸ਼ ਕੀਤੀ ਹੋਵੇ?
ਦੇਖੋ ਜੀ, ਰੁਕਾਵਟਾਂ ਇਹੀ ਹੈਗੀਆਂ ਨੇ ਕਿ ਜਦੋਂ ਇੱਕ ਬੰਦੇ ਨੂੰ ਪਤਾ ਲੱਗਿਆ ਕਿ ਕ੍ਰਿਮੀਨਲ ਹੈਗਾ ਹੈ, ਤਾਂ ਉਹਨੂੰ ਕਿਸੇ ਵੀ ਤਰੀਕੇ ਦੀ ਠਹਿਰ ਨਹੀਂ ਦੇਣੀ ਚਾਹੀਦੀ ਹੈ। ਜਿਹੜੇ ਕਾਨੂੰਨ ਹੈਗੇ ਉਹ ਬੜੇ ਸਖਤ ਹੈਗੇ ਨੇ ਔਰ ਅਗਰ ਕੋਈ ਵੀ ਜਰਾ ਜਿਹੀ ਵੀ ਹੈਲਪ ਕਰਦਾ ਹੈ ਕਿਸੇ ਦੀ, ਕਿਸੇ ਨੇ ਸਿਮ ਕਾਰਡ ਪ੍ਰੋਵਾਈਡ ਕਰਾਇਆ ਹੈਗਾ, ਕਿਸੇ ਨੇ ਕਿਸੇ ਨੂੰ ਠਹਿਰ ਦਿਲਵਾਈ, ਕਿਸੇ ਨੇ ਭੱਜਣ ਵਿੱਚ ਮਦਦ ਕੀਤੀ, ਗੱਡੀ ਦਿੱਤੀ ਹੈਗੀ ਹੈ, ਉਹਨਾਂ ਸਾਰਿਆਂ ਦੇ ਖਿਲਾਫ ਜਿਹੜਾ ਹੈਗਾ ਹਾਰਬਰਿੰਗ ਦਾ, ਜਿਹਨੂੰ ਪਨਾਹ ਦੇਣ ਦਾ ਪਰਚਾ ਕਹਿੰਦੇ ਆ, ਉਹ ਬਣਦਾ ਹੈਗਾ। ਔਰ ਇਹ ਛੋਟੀ ਜਿਹੀ ਗਲਤੀ ਜਿਹੜੀ ਕਿ ਕਿਸੇ ਨੂੰ ਉਹਦਾ ਸਿਟੀਜ਼ਨਸ਼ਿਪ ਖਤਮ ਕਰਾ ਸਕਦੀ ਹੈ, ਬਾਹਰ ਜਾਣ ਦਾ ਸੁਪਨਾ ਖਤਮ ਕਰ ਸਕਦੀ ਹੈ। ਹੁਣ ਇਹ ਆਈਸਲੈਂਡ ਦਾ ਬੰਦਾ ਜਿਹਦੀ ਗ੍ਰਿਫਤਾਰੀ ਪੈ ਗਈ ਹੈਗੀ ਹੈ, ਹੁਣ ਇਹ ਵਿਦਆਊਟ ਜਦੋਂ ਤੱਕ ਕੰਪਲੀਟ ਨਹੀਂ ਹੁੰਦੀ ਹੈ ਤਫਤੀਸ਼, ਉਦੋਂ ਤੱਕ ਇਹ ਬਾਹਰ ਨਹੀਂ ਜਾ ਸਕਦਾ, ਜਦੋਂ ਤੱਕ ਟਰਾਇਲ ਖਤਮ ਨਹੀਂ ਹੁੰਦਾ।
SSP ਦੇ ਦੱਸਣ ਮੁਤਾਬਕ ਮੁਲਜ਼ਮ ਦੀ ਭਾਲ ਦੇ ਲਈ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਤੇ ਅੱਜ ਉਹਨਾਂ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਦੱਸਦੇ ਕਿ ਪਿਛਲੇ ਦਿਨੀ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਦੇ ਵਿੱਚ ਪੂਰੇ ਪਰਿਵਾਰ ਦੇ ਵੱਲੋਂ ਸਰਪੰਚ ਨੂੰ ਫੜਨ ਦੇ ਲਈ, ਉਸ ਦੀ ਗ੍ਰਿਫਤਾਰੀ ਦੇ ਲਈ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ ਸੀ ਤੇ ਪੁਲਿਸ ਪ੍ਰਸ਼ਾਸਨ ਨੂੰ ਥੋੜੇ ਦਿਨ ਦਾ ਸਮਾਂ ਵੀ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਹੁਣ ਪੁਲਿਸ ਦੇ ਵੱਲੋਂ ਮੁਲਜ਼ਮ ਸਰਪੰਚ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਫਿਲਹਾਲ ਪੁਲਿਸ ਦਾ ਕਹਿਣਾ ਹੈ ਕਿ ਮੁਲਜ਼ਮ ਨੂੰ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ, ਜਿਸ ਪਾਸੋਂ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਵੀ ਜਤਾਈ ਗਈ ਹੈ। ਰੂਪਨਗਰ ਤੋਂ ਬੁੱਧ ਸਿੰਘ ਰਾਣਾ, punjabi lok channel.